Parvasi news channel ਦੇਖ ਰਹੇ ਸਾਰੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਦੇ ਕੈਨੇਡਾ ਨਿਊਜ਼ ਬੁਲੇਟਿਨ ਦੇ ਵਿੱਚ ਅਸੀਂ ਚਰਚਾ ਕਰਾਂਗੇ ਕੁਝ ਖਾਸ ਖਬਰਾਂ ਤੇ। ਆਓ ਸੁਣ ਲੈਂਦੇ ਹਾਂ ਇੱਕ ਵਾਰ ਅੱਜ ਦੀਆਂ ਕੁਝ ਖਾਸ ਸਰਗਰਮੀਆਂ। ਕੈਨੇਡਾ ਵੱਲੋਂ ਐਕਸਪ੍ਰੈਸ ਐਂਟਰੀ ਡਰਾਅ ਦੇ ਨਤੀਜਿਆਂ ਦਾ ਐਲਾਨ, ਫ੍ਰੈਂਚ ਬੋਲਣ ਵਾਲੇ 4500 ਲੋਕਾਂ ਨੂੰ ਦਿੱਤਾ ਗਿਆ PR ਦੇ ਲਈ ਅਰਜ਼ੀ ਦੇਣ ਦਾ ਸੱਦਾ। ਕੈਨੇਡੀਅਨ ਐਕਸਪੀਰੀਅੰਸ ਕਲਾਸ ਪ੍ਰੋਗਰਾਮ ਤਜਰਬੇ ਵਾਲੇ ਵਿਦੇਸ਼ੀਆਂ ਨੂੰ PR ਦੇ ਲਈ ਅਰਜ਼ੀ ਦੇਣ ਦਾ ਸੱਦਾ, ਤਾਜ਼ਾ ਐਕਸਪ੍ਰੈਸ ਐਂਟਰੀ ਡਰਾਅ ਦੇ ਨਤੀਜੇ ਕੀਤੇ ਜਾਰੀ। ਕੈਨੇਡਾ ਦਾ ਭਾਰਤੀ ਵਿਦਿਆਰਥੀਆਂ ਨੂੰ ਝਟਕਾ, ਰੱਦ ਕੀਤੇ 80% ਸਟੂਡੈਂਟ ਵੀਜ਼ੇ, IRCC ਨੇ ਜਾਰੀ ਕੀਤੇ ਅੰਕੜੇ। ਗੈਰ ਕਾਨੂੰਨੀ ਪ੍ਰਵਾਸੀਆਂ ਤੇ ਟਰੰਪ ਦੀ ਨਕੇਲ, ਕੈਨੇਡਾ ਤੋਂ ਅਮਰੀਕਾ ਦਾਖਲ ਹੋਣ ਵਾਲਿਆਂ ਦੀ ਨਹੀਂ ਖੈਰ, ਡੌਂਕਰਾਂ ਦੇ ਵਿਰੁੱਧ ਵੱਡੀ ਕਾਰਵਾਈ ਦਾ ਐਲਾਨ। ਤੇ ਹੁਣ ਇਹਨਾਂ ਸਰਗਰਮੀਆਂ ਦਾ ਵਿਸਥਾਰ। ਕੈਨੇਡਾ ਨੇ ਆਪਣਾ ਨਵੀਨਤਮ ਐਕਸਪ੍ਰੈਸ ਐਂਟਰੀ ਡਰਾਅ 4 ਸਤੰਬਰ 2025 ਨੂੰ ਕੱਢਿਆ ਹੈ, ਜਿਹਦੇ ਵਿੱਚ 4500 ਲੋਕਾਂ ਨੂੰ ਸਥਾਈ ਨਿਵਾਸ ਦੇ ਲਈ ਅਰਜ਼ੀ ਦੇਣ ਦੇ ਲਈ ਸੱਦਾ ਦਿੱਤਾ ਗਿਆ ਹੈ, ਜੋ ਫ੍ਰੈਂਚ ਭਾਸ਼ਾ ਦੇ ਵਿੱਚ ਮੁਹਾਰਤ ਰੱਖਦੇ ਨੇ। 4 ਸਤੰਬਰ 2025 ਨੂੰ ਆਯੋਜਿਤ ਕੀਤਾ ਗਿਆ ਨਵੀਨਤਮ Canadian PR entry draw Express Entry system ਦੀ ਫ੍ਰੈਂਚ ਭਾਸ਼ਾ ਬੋਲਣ ਵਾਲਿਆਂ ਦੇ ਲਈ ਸ਼੍ਰੇਣੀ ਦੇ ਲਈ ਸੀ। ਚੁਣੇ ਹੋਏ ਵਿਦੇਸ਼ੀ ਜੋ ਫ੍ਰੈਂਚ ਦੇ ਵਿੱਚ ਮੁਹਾਰਤ ਰੱਖਦੇ ਨੇ, ਹੁਣ ਕੈਨੇਡਾ ਵਿੱਚ ਸਥਾਈ ਨਿਵਾਸ ਦੇ ਲਈ ਅਰਜ਼ੀ ਦੇ ਸਕਦੇ ਨੇ। ਰਾਊਂਡ ਦੀ ਮਿਤੀ ਅਤੇ ਸਮਾਂ 4 ਸਤੰਬਰ 2025 ਨੂੰ ਟਾਈਮ ਦੇ ਮੁਤਾਬਕ ਸੀ ਅਤੇ ਟਾਈ ਬ੍ਰੇਕਿੰਗ ਨਿਯਮ ਦੀ ਮਿਤੀ 16 ਜੂਨ 2025 ਨੂੰ 7:21 UTC ਸੀ। ਸਭ ਤੋਂ ਘੱਟ ਦਰਜੇ ਵਾਲੇ ਸੱਦੇ ਗਏ ਉਮੀਦਵਾਰ ਦਾ CRS score 446 ਸੀ। ਜੇਕਰ ਇੱਕ ਤੋਂ ਵੱਧ ਉਮੀਦਵਾਰਾਂ ਦਾ ਸਭ ਤੋਂ ਘੱਟ ਸਕੋਰ ਹੈ, ਤਾਂ ਕੱਟ ਆਫ ਉਸ ਮਿਤੀ ਅਤੇ ਸਮੇਂ ਦੇ ਆਧਾਰ ਤੋਂ ਹੁੰਦਾ ਹੈ ਜਦੋਂ ਉਹਨਾਂ ਨੇ ਆਪਣੇ ਐਕਸਪ੍ਰੈਸ ਐਂਟਰੀ ਪ੍ਰੋਫਾਈਲ ਜਮ੍ਹਾਂ ਕੀਤੇ ਸੀ। ਪਿਛਲੀ ਫ੍ਰੈਂਚ ਭਾਸ਼ਾ ਮੁਹਾਰਤ ਪ੍ਰੀਖਿਆ 8 ਅਗਸਤ 2025 ਨੂੰ ਲਈ ਗਈ ਸੀ, ਜਦੋਂ 2500 ਵਿਦੇਸ਼ੀਆਂ ਨੂੰ ਅਰਜ਼ੀ ਦੇਣ ਦੇ ਲਈ ਸੱਦਾ ਦਿੱਤਾ ਗਿਆ ਸੀ ਅਤੇ ਸਭ ਤੋਂ ਘੱਟ ਦਰਜੇ ਵਾਲੇ ਉਮੀਦਵਾਰ ਦਾ CRS score 481 ਰੱਖਿਆ ਗਿਆ ਸੀ। ਕੰਪਰੈਂਸਿਵ ਰੈਂਕਿੰਗ ਸਿਸਟਮ ਇੱਕ ਅੰਕ ਆਧਾਰਿਤ ਸਿਸਟਮ ਹੈ, ਜਿਹਦੀ ਵਰਤੋਂ ਅਸੀਂ ਤੁਹਾਡੀ ਪ੍ਰੋਫਾਈਲ ਦਾ ਮੁਲਾਂਕਣ ਕਰਨ ਅਤੇ ਸਕੋਰ ਕਰਨ ਅਤੇ ਇਸ ਨੂੰ ਐਕਸਪ੍ਰੈਸ ਐਂਟਰੀ ਪੂਲ ਦੇ ਵਿੱਚ ਦਰਜਾ ਦੇਣ ਦੇ ਲਈ ਕਰਦੇ ਹਾਂ। ਇਹਦੀ ਵਰਤੋਂ ਤੁਹਾਡੇ ਹੁਨਰ, ਸਿੱਖਿਆ, ਭਾਸ਼ਾ ਯੋਗਤਾ, ਕੰਮ ਦੇ ਤਜਰਬੇ ਅਤੇ ਹੋਰ ਕਾਰਕਾਂ ਦਾ ਮੁਲਾਂਕਣ ਕਰਨ ਦੇ ਲਈ ਕੀਤੀ ਜਾਂਦੀ ਹੈ। ਅਰਜ਼ੀ ਦੇਣ ਦੇ ਲਈ ਸੱਦਾ ਪ੍ਰਾਪਤ ਕਰਨ ਦੇ ਲਈ ਤੁਹਾਡਾ CRS score ਤੁਹਾਡੇ ਸੱਦੇ ਦੇ ਦੌਰ ਦੇ ਘੱਟੋ-ਘੱਟ ਅੰਕ ਸਕੋਰ ਤੋਂ ਉੱਤੇ ਹੋਣਾ ਚਾਹੀਦਾ ਹੈ। ਇਹ ਕੱਟ ਆਫ ਸਕੋਰ ਹਰ ਦੌਰ ਦੇ ਵਿੱਚ ਵੱਖ-ਵੱਖ ਹੋ ਸਕਦੇ ਨੇ। ਤੁਹਾਨੂੰ ਇੱਕ ਅਧਿਕਾਰਤ ਭਾਸ਼ਾ ਟੈਸਟ ਪਾਸ ਕਰਕੇ, ਆਪਣੇ ਪ੍ਰੋਗਰਾਮ ਦੇ ਲਈ ਲੋੜੀਂਦੇ ਘੱਟੋ-ਘੱਟ ਅੰਕ ਪ੍ਰਾਪਤ ਕਰਕੇ ਅਤੇ ਐਕਸਪ੍ਰੈਸ ਐਂਟਰੀ ਦੇ ਲਈ ਯੋਗ ਹੋਣ ਦੇ ਲਈ ਆਪਣੇ ਐਕਸਪ੍ਰੈਸ ਐਂਟਰੀ ਪ੍ਰੋਫਾਈਲ ਦੇ ਵਿੱਚ ਨਤੀਜੇ ਦਰਜ ਕਰਕੇ ਆਪਣੇ ਅੰਗਰੇਜ਼ੀ ਜਾਂ ਫ੍ਰੈਂਚ ਭਾਸ਼ਾ ਦੇ ਹੁਨਰਾਂ ਨੂੰ ਸਥਾਪਿਤ ਕਰਨਾ ਚਾਹੀਦਾ ਹੈ।
ਤੁਹਾਡੇ ਮੁਹਾਰਤ ਦੇ ਪੱਧਰਾਂ ਦਾ ਮੁਲਾਂਕਣ IRCC ਦੁਆਰਾ ਫ੍ਰੈਂਚ ਲਈ NCLC ਅਤੇ ਅੰਗਰੇਜ਼ੀ ਦੇ ਲਈ ਕੈਨੇਡੀਅਨ ਭਾਸ਼ਾ ਬੈਂਚਮਾਰਕ CLB ਦੀ ਵਰਤੋਂ ਕਰਕੇ ਕੀਤਾ ਜਾਂਦਾ ਹੈ। ਕੈਨੇਡਾ ਨੇ 3 ਸਤੰਬਰ 2025 ਨੂੰ ਇੱਕ ਐਕਸਪ੍ਰੈਸ ਐਂਟਰੀ ਡਰਾਅ ਕੱਢਿਆ, ਜਿਹਦੇ ਵਿੱਚ ਕੈਨੇਡੀਅਨ ਨੌਕਰੀ ਦੇ ਤਜਰਬੇ ਵਾਲੇ 1000 ਵਿਦੇਸ਼ੀ ਕਾਮਿਆਂ ਨੂੰ ਸਥਾਈ ਨਿਵਾਸ ਦੇ ਲਈ ਅਰਜ਼ੀ ਦੇਣ ਦੇ ਲਈ ਸੱਦਾ ਦਿੱਤਾ ਗਿਆ ਹੈ। PR ਦੇ ਲਈ ਅਰਜ਼ੀ ਦੇਣ ਦੇ ਲਈ ਸੱਦੇ 3 ਸਤੰਬਰ ਨੂੰ ਐਕਸਪ੍ਰੈਸ ਐਂਟਰੀ ਸਿਸਟਮ ਦੇ ਕੈਨੇਡੀਅਨ ਐਕਸਪੀਰੀਅੰਸ ਕਲਾਸ ਪ੍ਰੋਗਰਾਮ ਰਾਹੀਂ ਜਾਰੀ ਕੀਤੇ ਗਏ ਸੀ। ਇਮੀਗ੍ਰੇਸ਼ਨ, ਰਿਫਿਊਜ਼ੀਜ਼ ਅਤੇ ਸਿਟੀਜ਼ਨਸ਼ਿਪ ਕੈਨੇਡਾ ਨੇ ਕੈਨੇਡਾ ਵਿੱਚ ਸਥਾਈ ਨਿਵਾਸ ਦੀ ਮੰਗ ਕਰਨ ਵਾਲੇ ਵਿਦੇਸ਼ੀ ਹੁਨਰਮੰਦ ਕਾਮਿਆਂ ਨੂੰ ਸੱਦਾ ਦਿੰਦੇ ਹੋਏ ਅਰਜ਼ੀ ਦੇਣ ਦੇ ਲਈ 1000 ਸੱਦੇ ਜਾਰੀ ਕੀਤੇ ਨੇ। ਰਾਊਂਡ ਦੀ ਮਿਤੀ ਅਤੇ ਸਮਾਂ 3 ਸਤੰਬਰ 2025 ਨੂੰ 3:01 UTC time ਮੁਤਾਬਕ ਸੀ, ਜਿੱਥੇ ਸਭ ਤੋਂ ਘੱਟ ਦਰਜੇ ਵਾਲੇ ਉਮੀਦਵਾਰਾਂ ਦਾ CRS score 534 ਨਿਰਧਾਰਤ ਕੀਤਾ ਗਿਆ ਸੀ। ਟਾਈ ਬ੍ਰੇਕਿੰਗ ਨਿਯਮ ਦੀ ਮਿਤੀ 14 ਅਗਸਤ 2025 ਨੂੰ 8:28 38 ਸੈਕਿੰਡ UTC time ਮੁਤਾਬਕ ਸੀ। ਜੇਕਰ ਇੱਕ ਤੋਂ ਵੱਧ ਉਮੀਦਵਾਰ ਦਾ ਸਕੋਰ ਸਭ ਤੋਂ ਘੱਟ ਹੈ, ਤਾਂ ਕੱਟ ਆਫ ਉਸ ਮਿਤੀ ਅਤੇ ਸਮੇਂ ਤੋਂ ਆਧਾਰਿਤ ਹੁੰਦਾ ਹੈ ਜਦੋਂ ਉਹਨਾਂ ਨੇ ਆਪਣੀ ਐਕਸਪ੍ਰੈਸ ਐਂਟਰੀ ਪ੍ਰੋਫਾਈਲ ਜਮ੍ਹਾਂ ਕਰਵਾਈ ਸੀ। ਕੈਨੇਡੀਅਨ ਐਕਸਪੀਰੀਅੰਸ ਕਲਾਸ ਸ਼੍ਰੇਣੀ ਦੇ ਲਈ ਇਹ 2025 ਦੇ ਵਿੱਚ ਨੌਵਾਂ ਡਰਾਅ ਹੈ ਤੇ ਪਿਛਲਾ ਡਰਾਅ 7 ਅਗਸਤ 2025 ਨੂੰ ਸੀ, ਜਿੱਥੇ ਕੈਨੇਡੀਅਨ ਐਕਸਪੀਰੀਅੰਸ ਕਲਾਸ ਦੇ ਲਈ ਐਕਸਪ੍ਰੈਸ ਐਂਟਰੀ ਡਰਾਅ ਦੇ ਤਹਿਤ ਸਥਾਈ ਨਿਵਾਸ ਦੇ ਲਈ ਅਰਜ਼ੀ ਦੇਣ ਦੇ ਲਈ 1000 ਸੱਦੇ ਭੇਜੇ ਗਏ ਸਨ, ਜਿਸ ਦੀ ਕੱਟ ਆਫ 534 ਨਿਰਧਾਰਤ ਕੀਤੀ ਗਈ ਸੀ। ਇਸ ਸਾਲ ਹੁਣ ਤੱਕ ਕੈਨੇਡੀਅਨ ਕੰਮ ਦੇ ਤਜਰਬੇ ਵਾਲੇ ਵਿਦੇਸ਼ੀ ਕਾਮਿਆਂ ਨੂੰ ਦੇਸ਼ ਦੇ ਵਿੱਚ ਸਥਾਈ ਨਿਵਾਸ ਦੇ ਲਈ ਅਰਜ਼ੀ ਦੇਣ ਦੇ ਲਈ 20,850 ਸੱਦੇ ਭੇਜੇ ਗਏ ਨੇ। ਕੈਨੇਡੀਅਨ ਐਕਸਪੀਰੀਅੰਸ ਕਲਾਸ ਹੁਨਰਮੰਦ ਕੈਨੇਡੀਅਨ ਕਾਮਿਆਂ ਦੇ ਲਈ ਤਿਆਰ ਕੀਤੀ ਗਈ ਹੈ ਜੋ ਸਥਾਈ ਨਿਵਾਸ ਦੀ ਮੰਗ ਕਰ ਰਹੇ ਨੇ, ਜਿਸ ਲਈ ਕੈਨੇਡੀਅਨ ਹੁਨਰਮੰਦ ਨੌਕਰੀ ਦੇ ਤਜਰਬੇ ਅਤੇ ਭਾਸ਼ਾ ਦੀ ਰਵਾਨਗੀ ਦੇ ਵਿੱਚੋਂ ਘੱਟੋ-ਘੱਟ ਯੋਗਤਾਵਾਂ ਦੀ ਲੋੜ ਹੁੰਦੀ ਹੈ। ਕੈਨੇਡੀਅਨ ਐਕਸਪੀਰੀਅੰਸ ਕਲਾਸ ਦੇ ਲਈ ਯੋਗਤਾ ਪ੍ਰਾਪਤ ਕਰਨ ਲਈ ਤੁਹਾਨੂੰ ਆਪਣੀ ਅਰਜ਼ੀ ਜਮ੍ਹਾਂ ਕਰਵਾਉਣ ਤੋਂ ਪਹਿਲਾਂ 3 ਸਾਲਾਂ ਦੌਰਾਨ ਕੈਨੇਡਾ ਵਿੱਚ ਘੱਟੋ-ਘੱਟ 1 ਸਾਲ ਦਾ ਭੁਗਤਾਨ ਕੀਤਾ ਹੁਨਰਮੰਦ ਕੰਮ ਪੂਰਾ ਕਰਨਾ ਚਾਹੀਦਾ ਹੈ ਤੇ ਨਾਲ ਹੀ ਤੁਹਾਨੂੰ ਕੈਨੇਡਾ ਵਿੱਚ ਇੱਕ ਅਸਥਾਈ ਨਿਵਾਸੀ ਵਜੋਂ ਕੰਮ ਕਰਦੇ ਸਮੇਂ ਇਹ ਕੰਮ ਦਾ ਤਜਰਬਾ ਪ੍ਰਾਪਤ ਕਰਨਾ ਚਾਹੀਦਾ ਹੈ। ਤੁਹਾਡੇ ਹੁਨਰਮੰਦ ਕੰਮ ਦੇ ਤਜਰਬੇ ਦੇ ਲਈ ਸਵੈ ਸੇਵਾ ਬਿਨਾਂ ਭੁਗਤਾਨ ਕੀਤੇ ਇੰਟਰਨਸ਼ਿਪ ਮੁਆਵਜ਼ੇ ਦੇ ਸਵੀਕਾਰਯੋਗ ਰੂਪ ਨਹੀਂ ਹਨ। ਇਸ ਦੀ ਬਜਾਏ ਤੁਹਾਨੂੰ ਤਨਖਾਹ ਜਾਂ ਕਮਿਸ਼ਨ ਦੇ ਰੂਪ ਦੇ ਵਿੱਚ ਮੁਆਵਜ਼ਾ ਮਿਲਣਾ ਚਾਹੀਦਾ ਹੈ। ਇਸ ਤੋਂ ਇਲਾਵਾ ਜੇਕਰ ਤੁਸੀਂ ਬਿਨਾਂ ਇਜਾਜ਼ਤ ਦੇ ਕੰਮ ਕੀਤਾ ਹੈ ਅਤੇ ਕੈਨੇਡਾ ਤੋਂ ਬਾਹਰ ਅਸਥਾਈ ਤੌਰ ਤੇ ਰਹਿੰਦੇ ਹੋਏ ਆਪਣਾ ਕੰਮ ਦਾ ਤਜਰਬਾ ਪ੍ਰਾਪਤ ਕੀਤਾ ਹੈ, ਤਾਂ ਤੁਸੀਂ ਕੈਨੇਡੀਅਨ ਅਨੁਭਵ ਕਲਾਸ ਦੇ ਲਈ ਯੋਗ ਨਹੀਂ ਹੋ। ਕੈਨੇਡਾ ਵਿੱਚ ਸੈਟਲ ਹੋਣ ਦੀ ਇੱਛਾ ਰੱਖਣ ਵਾਲੇ ਵਿਦੇਸ਼ੀ ਐਕਸਪ੍ਰੈਸ ਐਂਟਰੀ ਪ੍ਰਕਿਰਿਆ ਦੇ ਅਧੀਨ ਪ੍ਰਬੰਧਿਤ ਤਿੰਨ ਇਮੀਗ੍ਰੇਸ਼ਨ ਪ੍ਰੋਗਰਾਮਾਂ ਦੇ ਵਿੱਚੋਂ ਕਿਸੇ ਲਈ ਵੀ ਅਰਜ਼ੀ ਦੇ ਸਕਦੇ ਨੇ: Federal Skilled Worker Program, Federal Skilled Trades Program ਅਤੇ ਕੈਨੇਡੀਅਨ ਐਕਸਪੀਰੀਅੰਸ ਕਲਾਸ। ਕੈਨੇਡਾ ਵਿੱਚ ਇੱਕ ਹੁਨਰਮੰਦ ਪ੍ਰਵਾਸੀ ਬਣਨ ਦੇ ਲਈ ਇੱਕ ਪ੍ਰੋਫਾਈਲ ਬਣਾਓ ਅਤੇ ਇਸ ਨੂੰ ਐਕਸਪੀਰੀਅੰਸ ਐਂਟਰੀ ਪੂਲ ਦੇ ਵਿੱਚ ਜਮ੍ਹਾਂ ਕਰੋ। ਜੇਕਰ ਯੋਗ ਨੇ ਤਾਂ ਉਹਨਾਂ ਨੂੰ ਇੱਕ ਪੂਲ ਦੇ ਵਿੱਚ ਰੱਖਿਆ ਜਾਂਦਾ ਹੈ, ਇੱਕ ਸਕੋਰ ਦਿੱਤਾ ਜਾਂਦਾ ਹੈ ਅਤੇ ਸਥਾਈ ਨਿਵਾਸ ਦੇ ਲਈ ਅਰਜ਼ੀ ਦੇਣ ਦੇ ਲਈ ਸੱਦਾ ਦਿੱਤਾ ਜਾਂਦਾ ਹੈ। ਹਾਲਾਂਕਿ ਇੱਕ ਆਨਲਾਈਨ ਪ੍ਰੋਫਾਈਲ ਨੂੰ ਪੂਰਾ ਕਰਨਾ ਸਥਾਈ ਨਿਵਾਸ ਸੱਦਾ ਦੀ ਗਾਰੰਟੀ ਨਹੀਂ ਦਿੰਦਾ। IRCC express entry ਉਮੀਦਵਾਰਾਂ ਨੂੰ ਦਰਜਾ ਦੇਣ ਦੇ ਲਈ CRS ਦੀ ਵਰਤੋਂ ਕਰਦਾ ਹੈ। ਹਰ 2 ਹਫ਼ਤੇ ਵਿੱਚ ਸਥਾਈ ਨਿਵਾਸ ਅਰਜ਼ੀਆਂ ਦੇ ਲਈ ਚੋਟੀ ਦੇ ਬਿਨੈਕਾਰਾਂ ਨੂੰ ਵੀ ਸੱਦਾ ਦਿੰਦਾ ਹੈ। ਕੈਨੇਡਾ, ਜਿਸ ਨੂੰ ਲੰਬੇ ਸਮੇਂ ਤੋਂ ਅੰਤਰਰਾਸ਼ਟਰੀ ਸਿੱਖਿਆ ਦੇ ਲਈ ਸਭ ਤੋਂ ਸਵਾਗਤਯੋਗ ਸਥਾਨਾਂ ਵਿੱਚੋਂ ਇੱਕ ਮੰਨਿਆ ਜਾਂਦਾ ਹੈ, ਉਸਨੇ ਆਪਣੇ ਦਰਵਾਜ਼ੇ ਉਸ ਰਫ਼ਤਾਰ ਦੇ ਨਾਲ ਬੰਦ ਕਰ ਰਿਹਾ ਹੈ ਜੋ ਸਾਲਾਂ ਦੇ ਵਿੱਚ ਨਹੀਂ ਵੇਖੇ ਗਏ। ਇਮੀਗ੍ਰੇਸ਼ਨ, ਸ਼ਰਨਾਰਥੀ ਅਤੇ ਨਾਗਰਿਕਤਾ ਕੈਨੇਡਾ IRCC ਦੇ ਤਾਜ਼ਾ ਅੰਕੜੇ ਦਰਸਾਉਂਦੇ ਨੇ ਕਿ 2025 ਦੇ ਵਿੱਚ 62% ਵਿਦਿਆਰਥੀ ਵੀਜ਼ਾ ਅਰਜ਼ੀਆਂ ਨੂੰ ਰੱਦ ਕਰ ਦਿੱਤਾ ਗਿਆ ਸੀ, ਜੋ ਕਿ ਪਿਛਲੇ ਸਾਲ 52% ਸੀ ਅਤੇ ਪਿਛਲੇ ਸਾਲਾਂ ਦੀ ਔਸਤ 40% ਤੋਂ ਬਹੁਤ ਜ਼ਿਆਦਾ ਹੈ। ਦੁਨੀਆ ਭਰ ਦੇ ਬਹੁਤ ਸਾਰੇ ਵਿਦਿਆਰਥੀਆਂ ਦੇ ਲਈ ਇਹ ਅੰਕੜੇ ਸਿਰਫ ਕਾਗਜ਼ੀ ਕਾਰਵਾਈ ਦੀਆਂ ਅਸਫਲਤਾਵਾਂ ਨਹੀਂ ਨੇ, ਸਗੋਂ ਇਸ ਗੱਲ ਦਾ ਸੰਕੇਤ ਹਨ ਕਿ ਕੈਨੇਡਾ ਵਿਦੇਸ਼ੀ ਸਿੱਖਿਆ ਪ੍ਰਤੀ ਆਪਣੀ ਪਹੁੰਚ ਨੂੰ ਕਿਵੇਂ ਮੁੜ ਆਕਾਰ ਦੇ ਰਿਹਾ ਹੈ। IRCC ਦੇ ਰਿਕਾਰਡ ਦਰਸਾਉਂਦੇ ਨੇ ਕਿ ਅਸਵੀਕਾਰ ਦਰ ਹੁਣ ਇੱਕ ਦਹਾਕੇ ਦੇ ਵਿੱਚ ਸਭ ਤੋਂ ਵੱਧ ਹੈ। ਰਿਪੋਰਟਾਂ ਦੱਸਦੀਆਂ ਨੇ ਕਿ ਭਾਰਤੀ ਬਿਨੈਕਾਰਾਂ ਨੂੰ ਇਸ ਦਾ ਸਭ ਤੋਂ ਵੱਡਾ ਨੁਕਸਾਨ ਝੱਲਣਾ ਪਿਆ ਹੈ। ਉਹਨਾਂ ਦੀਆਂ 80% ਅਰਜ਼ੀਆਂ ਰੱਦ ਕਰ ਦਿੱਤੀਆਂ ਗਈਆਂ ਨੇ, ਜਦੋਂ ਕਿ ਪੂਰੇ ਦੇਸ਼ ਵਾਰ ਵੇਰਵੇ ਜਨਤਕ ਨਹੀਂ ਕੀਤੇ ਗਏ। ਸਿੱਖਿਆ ਆਊਟਲੈਟ ਪਾਈ ਨਿਊਜ਼ ਨੇ ਰਿਪੋਰਟ ਦਿੱਤੀ ਹੈ ਕਿ ਅਸਵੀਕਾਰ ਦਾ ਪੈਮਾਨਾ ਏਸ਼ੀਆ, ਅਫਰੀਕਾ ਅਤੇ ਇਸ ਤੋਂ ਬਾਹਰ ਦੇ ਖੇਤਰਾਂ ਵਿੱਚ ਪ੍ਰਭਾਵ ਦੇ ਵੱਲ ਇਸ਼ਾਰਾ ਕਰਦਾ ਹੈ। 2024 ਦੇ ਵਿੱਚ ਕੈਨੇਡਾ ਨੇ 10 ਲੱਖ ਤੋਂ ਵੱਧ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਮੇਜ਼ਬਾਨੀ ਕੀਤੀ, ਜੋ ਕਿ ਸੰਯੁਕਤ ਰਾਜ ਅਮਰੀਕਾ ਤੋਂ ਬਾਅਦ ਦੂਜਾ ਸਭ ਤੋਂ ਵੱਡਾ ਸਮੂਹ ਸੀ। VN express ਦੇ ਅਨੁਸਾਰ ਇਹਨਾਂ ਦੇ ਵਿੱਚੋਂ 41% ਭਾਰਤ ਤੋਂ, 12% ਚੀਨ ਤੋਂ ਅਤੇ 17,000 ਤੋਂ ਵੱਧ ਵੀਅਤਨਾਮ ਤੋਂ ਸੀ। ਇਮੀਗ੍ਰੇਸ਼ਨ ਮਾਹਰਾਂ ਦਾ ਮੰਨਣਾ ਹੈ ਕਿ ਇਨਕਾਰਾਂ ਵਿੱਚ ਵਾਧੇ ਦਾ ਕਾਰਨ ਘਰੇਲੂ ਚਿੰਤਾਵਾਂ ਨੇ, ਜਿਨ੍ਹਾਂ ਦੇ ਵਿੱਚ ਰਿਹਾਇਸ਼ ਦੀ ਘਾਟ ਤੋਂ ਲੈ ਕੇ ਇਸ ਸਵਾਲ ਤੱਕ ਕਿ ਕੀ ਆਉਣ ਵਾਲੇ ਵਿਦਿਆਰਥੀ ਵਿੱਤੀ ਤੌਰ ਤੇ ਆਪਣਾ ਗੁਜ਼ਾਰਾ ਕਰ ਸਕਦੇ ਨੇ। ਕੈਨੇਡਾ ਸਟੱਡੀ ਪਰਮਿਟ ਸਹਾਇਤਾ ਪਲੇਟਫਾਰਮ ਬਾਰਡਰ ਪਾਸ ਦੇ ਉਪ ਪ੍ਰਧਾਨ ਜੋਨਾਥਨ ਸ਼ਰਮਾ ਨੇ ਪਾਈ ਨਿਊਜ਼ ਨੂੰ ਟਿੱਪਣੀਆਂ ਦੇ ਵਿੱਚ ਕਿਹਾ ਕਿ IRCC ਸਪਸ਼ਟ ਤੌਰ ਤੇ ਸਟੱਡੀ ਪਰਮਿਟ ਅਰਜ਼ੀਆਂ ਦੀ ਬਹੁਤ ਜ਼ਿਆਦਾ ਸਖਤੀ ਦੇ ਨਾਲ ਜਾਂਚ ਕਰ ਰਿਹਾ ਹੈ। ਦਸੰਬਰ ਦੇ ਵਿੱਚ ਓਟਵਾ ਨੇ ਘੱਟੋ-ਘੱਟ ਵਿੱਤੀ ਸਬੂਤ ਦੀ ਲੋੜ ਨੂੰ ਦੁੱਗਣਾ ਕਰਕੇ ਕੈਨੇਡੀਅਨ ਡਾਲਰ 20,635 ਕਰ ਦਿੱਤਾ ਤੇ ਸਲਾਹਕਾਰ ਅਪਲਾਈ ਬੋਰਡ ਨੇ ਪਾਈ ਨਿਊਜ਼ ਨੂੰ ਦੱਸਿਆ ਕਿ ਵਿਦਿਆਰਥੀਆਂ ਨੂੰ ਹੁਣ ਸਪਸ਼ਟ ਅਧਿਐਨ ਯੋਜਨਾਵਾਂ ਅਤੇ ਗਲਤੀ ਮੁਕਤ ਦਸਤਾਵੇਜ਼ ਵੀ ਪ੍ਰਦਾਨ ਕਰਨੇ ਪੈਣਗੇ। ਕੈਨੇਡਾ 2025 ਦੇ ਵਿੱਚ 4,37,000 ਸਟੱਡੀ ਪਰਮਿਟ ਜਾਰੀ ਕਰਨ ਦੀ ਯੋਜਨਾ ਬਣਾ ਰਿਹਾ ਹੈ, ਜੋ ਕਿ ਪਿਛਲੇ ਸਾਲ ਦੇ ਨਾਲੋਂ ਲਗਭਗ 10% ਘੱਟ ਹੈ। VN express ਨੇ ਰਿਪੋਰਟ ਦਿੱਤੀ ਹੈ ਕਿ 73,000 ਪੋਸਟ ਗ੍ਰੈਜੂਏਟ ਵਿਦਿਆਰਥੀਆਂ ਦੇ ਲਈ 2,43,000 ਅੰਡਰ ਗ੍ਰੈਜੂਏਟ ਅਤੇ ਹੋਰ ਪ੍ਰੋਗਰਾਮਾਂ ਦੇ ਲਈ 1,20,000 ਸਕੂਲ ਜਾਣ ਵਾਲੇ ਬੱਚਿਆਂ ਤੇ ਨਵੀਨੀਕਰਨ ਦੇ ਲਈ ਰਾਖਵੇਂ ਨੇ। ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਦੇ ਲਈ ਨਿਯਮ ਵੀ ਸਖਤ ਹੋ ਗਏ ਨੇ। ਯੂਨੀਵਰਸਿਟੀ ਗ੍ਰੈਜੂਏਟ ਨੂੰ ਹੁਣ B2 ਪੱਧਰ ਜਾਂ ਇਸ ਤੋਂ ਉੱਤੇ ਦੇ ਅੰਗਰੇਜ਼ੀ ਜਾਂ ਫ੍ਰੈਂਚ ਭਾਸ਼ਾ ਦੇ ਟੈਸਟ ਦੇ ਨਤੀਜੇ ਪੇਸ਼ ਕਰਨੇ ਪੈਣਗੇ। ਦੂਸਰਾ, ਕਾਲਜ ਗ੍ਰੈਜੂਏਟਾਂ ਦੇ ਲਈ ਘੱਟੋ-ਘੱਟ B1 ਪੱਧਰ ਦੀ ਲੋੜ ਹੁੰਦੀ ਹੈ। ਤੀਸਰਾ, ਗੈਰ ਮਨਜ਼ੂਰਸ਼ੁਦਾ ਪ੍ਰੋਗਰਾਮ ਵਿੱਚ ਜਾਣ ਵਾਲੇ ਵਿਦਿਆਰਥੀ ਹੁਣ ਪੜ੍ਹਾਈ ਤੋਂ ਬਾਅਦ ਦੇ ਵਰਕ ਪਰਮਿਟ ਦੇ ਲਈ ਨਹੀਂ ਯੋਗ ਹੋਣਗੇ। ਚੌਥਾ ਸਟੂਡੈਂਟ ਡਾਇਰੈਕਟ ਸਟਰੀਮ, ਜੋ ਕਦੇ 14 ਦੇਸ਼ਾਂ ਦੇ ਵਿਦਿਆਰਥੀਆਂ ਨੂੰ ਵਿੱਤੀ ਸਬੂਤ ਤੋਂ ਬਿਨਾਂ ਤੇਜ਼ ਵੀਜ਼ਾ ਪ੍ਰਦਾਨ ਕਰਦਾ ਸੀ, ਉਸ ਨੂੰ ਬੰਦ ਕਰ ਦਿੱਤਾ ਗਿਆ ਹੈ। ਜੀ ਹਾਂ, 2024 ਦੇ ਵਿੱਚ ਕੈਨੇਡਾ ਨੇ ਸਿਰਫ 2,60,890 ਨਵੇਂ ਸਟੱਡੀ ਪਰਮਿਟ ਦਿੱਤੇ, ਜੋ ਕਿ ਇਸ ਦੇ ਅਧਿਕਾਰ ਦਾ ਗਿਆ ਸੀ ਟੀਚੇ ਤੋਂ ਲਗਭਗ 1 ਲੱਖ ਘੱਟ ਨੇ ਅਤੇ 2023 ਤੋਂ 48% ਦੀ ਗਿਰਾਵਟ ਹੈ। ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਸੀਮਾ, ਜੋ ਪਹਿਲੀ ਵਾਰ 2024 ਦੇ ਵਿੱਚ ਸ਼ੁਰੂ ਕੀਤੀ ਗਈ ਸੀ, ਉਸ ਨੂੰ ਇਸ ਸਾਲ 10% ਹੋਰ ਸਖਤ ਕਰ ਦਿੱਤਾ ਗਿਆ ਹੈ। ਗੈਰ ਕਾਨੂੰਨੀ ਪ੍ਰਵਾਸੀਆਂ ਦੀ ਫੜੋ-ਫੜੀ ਦਰਮਿਆਨ ਟਰੰਪ ਸਰਕਾਰ ਨੇ ਡੋਂਕਰਾਂ ਵਿਰੁੱਧ ਵੱਡੀ ਕਾਰਵਾਈ ਕਰਨ ਦਾ ਐਲਾਨ ਕਰ ਦਿੱਤਾ ਹੈ ਅਤੇ ਹੁਣ Joint Task Force Canadian Border ਵੱਲੋਂ ਵੀ ਧਿਆਨ ਕੇਂਦਰਿਤ ਕੀਤਾ ਜਾਵੇਗਾ, ਜਿੱਥੇ ਵੱਡੀ ਗਿਣਤੀ ਦੇ ਵਿੱਚ ਪ੍ਰਵਾਸੀਆਂ ਦੇ ਅਮਰੀਕਾ ਦਾਖਲ ਹੋਣ ਦਾ ਦਾਅਵਾ ਕੀਤਾ ਜਾ ਰਿਹਾ ਹੈ। ਅਮਰੀਕਾ ਦੀ ਅਟਾਰਨੀ ਜਨਰਲ ਪਾਮ ਬੋਂਡੀ ਨੇ ਕਿਹਾ ਹੈ ਕਿ ਮਨੁੱਖੀ ਤਸਕਰ 40-40 ਹਜ਼ਾਰ ਡਾਲਰ ਦੀ ਰਕਮ ਲੈ ਕੇ ਪ੍ਰਵਾਸੀਆਂ ਨੂੰ ਬਾਰਡਰ ਪਾਰ ਕਰਵਾਉਂਦੇ ਨੇ ਅਤੇ ਇਸ ਧੰਦੇ ਰਾਹੀਂ ਮੋਟੀ ਕਮਾਈ ਕੀਤੀ ਜਾ ਰਹੀ ਹੈ। ਉਹਨਾਂ ਦਾਅਵਾ ਕੀਤਾ ਕਿ ਡੋਨਲਡ ਟਰੰਪ ਦੇ ਸੱਤਾ ਦੇ ਵਿੱਚ ਆਉਣ ਦੇ ਮਗਰੋਂ 46 ਡੋਂਕਰਾਂ ਦੇ ਵਿਰੁੱਧ ਕਾਰਵਾਈ ਕੀਤੀ ਜਾ ਚੁੱਕੀ ਹੈ, ਪਰ ਹੁਣ ਕੈਨੇਡੀਅਨ ਬਾਰਡਰ ਪ੍ਰਵਾਸੀਆਂ ਦਾ ਲਾਂਘਾ ਬਣ ਗਿਆ ਹੈ। ਇੱਥੇ ਦੱਸਣਾ ਬਣਦਾ ਹੈ ਕਿ ਅਮਰੀਕਾ ਦੀ ਅਟਾਰਨੀ ਜਨਰਲ ਨੇ ਪਿਛਲੇ ਦਿਨੀ ਕੈਨੇਡਾ ਦੇ ਨਿਆਂ ਮੰਤਰੀ ਸ਼ੌਨ ਫਰੇਜ਼ਰ, ਲੋਕ ਸੁਰੱਖਿਆ ਮੰਤਰੀ ਗੈਰ ਆਨੰਦ ਸੰਗਰੀ ਅਤੇ ਫੈਂਟਨਿਲ ਜ਼ਾਰ ਕੈਵਿਨ ਬਰੋਸੋ ਦੇ ਨਾਲ ਮੁਲਾਕਾਤ ਦੌਰਾਨ ਆਪਣੀਆਂ ਚਿੰਤਾਵਾਂ ਜ਼ਾਹਰ ਕੀਤੀਆਂ। ਭਾਵੇਂ ਕੈਨੇਡਾ ਸਰਕਾਰ ਕੌਮਾਂਤਰੀ ਸਰਹੱਦ ਰਾਹੀਂ ਮਨੁੱਖੀ ਤਸਕਰੀ ਅਤੇ ਨਸ਼ੇ ਦੀ ਤਸਕਰੀ ਰੋਕਣ ਦੇ ਭਰਪੂਰ ਉਪਰਾਲੇ ਕਰ ਚੁੱਕੀ ਹੈ, ਪਰ ਟਰੰਪ ਸਰਕਾਰ ਨੇ ਪਨਾਮਾ ਅਤੇ ਕੋਲੰਬੀਆ ਵਰਗੇ ਮੁਲਕਾਂ ਤੱਕ ਕਾਰਵਾਈ ਕਰ ਰਹੀ ਜੁਆਇੰਟ ਟਾਸਕ ਫੋਰਸ ਅਲਫਾ ਨੂੰ ਕੈਨੇਡੀਅਨ ਬਾਰਡਰ ਦੀ ਜ਼ਿੰਮੇਵਾਰੀ ਦੇਣ ਦਾ ਫੈਸਲਾ ਕਰ ਲਿਆ ਹੈ। ਇਮੀਗ੍ਰੇਸ਼ਨ ਮਾਹਰਾਂ ਦਾ ਕਹਿਣਾ ਹੈ ਕਿ ਟਰੰਪ ਸਰਕਾਰ ਦਾ ਤਾਜ਼ਾ ਕਦਮ ਕੈਨੇਡਾ ਦੇ ਰਸਤੇ ਦਾਖਲ ਹੋਣ ਵਾਲੇ ਗੈਰ ਕਾਨੂੰਨੀ ਪ੍ਰਵਾਸੀਆਂ ਵੱਡੀ ਮਾਰ ਕਰ ਸਕਦਾ ਹੈ। ਜੋ ਬਿਡਨ ਦੇ ਕਾਰਜਕਾਲ ਵੇਲੇ ਕੈਨੇਡਾ ਤੋਂ ਅਮਰੀਕਾ ਦਾਖਲ ਹੋਣ ਵਾਲਿਆਂ ਦਾ ਸਾਲਾਨਾ ਅੰਕੜਾ 2 ਲੱਖ ਦੇ ਨੇੜੇ ਪਹੁੰਚਦਾ ਨਜ਼ਰ ਆਇਆ। ਅਮਰੀਕਾ ਦੇ ਵਿੱਚ ਗੈਰ ਕਾਨੂੰਨੀ ਪ੍ਰਵਾਸੀਆਂ ਦੇ ਵਿਰੁੱਧ ਹੋ ਰਹੀ ਕਾਰਵਾਈ ਨੂੰ ਵੇਖਦੇ ਕੈਨੇਡਾ ਵਾਲੇ ਪਾਸੇ ਵੱਡੇ ਝੁੰਡ ਆਉਂਦੇ ਨਜ਼ਰ ਨਹੀਂ ਆਉਂਦੇ, ਪਰ ਟਰੰਪ ਸਰਕਾਰ ਦਾ ਮੰਨਣਾ ਹੈ ਕਿ ਉੱਤਰੀ ਸਰਹੱਦ ਤੋਂ ਹਾਲੇ ਵੀ ਵੱਡੇ ਪੱਧਰ ਤੇ ਮਨੁੱਖੀ ਤਸਕਰੀ ਹੋ ਰਹੀ ਹੈ। ਚੇਤੇ ਰਹੇ ਕਿ ਰਾਸ਼ਟਰਪਤੀ ਡੋਨਲਡ ਟਰੰਪ ਦੇ ਵੱਲੋਂ ਫੈਂਟਾਨਿਲ ਅਤੇ ਗੈਰ ਕਾਨੂੰਨੀ ਪ੍ਰਵਾਸੀਆਂ ਦੀ ਆਮਦ ਦਾ ਬਹਾਨਾ ਬਣਾਉਂਦਿਆਂ ਕੈਨੇਡਾ ਉੱਤੇ 35% ਟੈਰਿਫਸ ਲਾਗੂ ਕਰ ਦਿੱਤੇ ਗਏ ਨੇ। ਕੈਨੇਡਾ ਦੀ ਆਰਥਿਕਤਾ ਦੇ ਲਈ ਅਗਸਤ ਮਹੀਨਾ ਨਿਰਾਸ਼ਾਜਨਕ ਰਿਹਾ। ਸਟੈਟਿਸਟਿਕਸ ਕੈਨੇਡਾ ਦੇ ਵੱਲੋਂ ਜਾਰੀ ਕੀਤੇ ਗਏ ਤਾਜ਼ਾ ਅੰਕੜਿਆਂ ਦੇ ਮੁਤਾਬਕ ਅਗਸਤ ਦੇ ਵਿੱਚ ਦੇਸ਼ ਦੇ ਵਿੱਚ 66,000 ਨੌਕਰੀਆਂ ਖਤਮ ਹੋਈਆਂ, ਜਿਸ ਕਾਰਨ ਬੇਰੁਜ਼ਗਾਰੀ ਦਰ ਵੱਧ ਕੇ 7.1% ਤੇ ਪਹੁੰਚ ਗਈ। ਇਹ ਦਰ ਕੋਵਿਡ ਦੌਰ ਦੇ ਅਸਧਾਰਨ ਸਮਿਆਂ ਨੂੰ ਛੱਡ ਕੇ ਮਈ 2016 ਤੋਂ ਬਾਅਦ ਦੀ ਸਭ ਤੋਂ ਉੱਚੀ ਦਰ ਹੈ। ਜੁਲਾਈ ਦੇ ਵਿੱਚ ਬੇਰੁਜ਼ਗਾਰੀ ਦਰ 6.9% ਤੇ ਸਥਿਰ ਰਹੀ ਸੀ, ਪਰ ਅਗਸਤ ਦੇ ਵਿੱਚ ਇਹ ਫਿਰ ਤੋਂ ਵੱਧ ਗਈ। ਸਾਲ ਦੀ ਸ਼ੁਰੂਆਤ ਵਿੱਚ ਜਨਵਰੀ ਵਿੱਚ ਇਹ ਦਰ 6.6% ਸੀ, ਜਿਸ ਤੋਂ ਬਾਅਦ ਇਹ ਲਗਾਤਾਰ ਚੜ੍ਹ ਰਹੀ ਹੈ। ਸਟੈਟਿਸਟਿਕਸ ਕੈਨੇਡਾ ਨੇ ਦੱਸਿਆ ਕਿ ਖਤਮ ਹੋਣ ਵਾਲੀਆਂ ਨੌਕਰੀਆਂ ਦੇ ਵਿੱਚੋਂ ਜ਼ਿਆਦਾਤਰ ਕਰੀਬ 60,000 ਨੌਕਰੀਆਂ ਪਾਰਟ ਟਾਈਮ ਸਨ ਅਤੇ ਫੁੱਲ ਟਾਈਮ ਨੌਕਰੀਆਂ ਦੀ ਗਿਣਤੀ ਵਿੱਚ ਬਹੁਤੀ ਤਬਦੀਲੀ ਨਹੀਂ ਹੋਈ।
ਸਭ ਤੋਂ ਵੱਧ ਨੌਕਰੀਆਂ 25 ਤੋਂ 54 ਸਾਲ ਦੀ ਉਮਰ ਦੇ ਵਰਕਰਾਂ ਨੇ ਗਵਾਈਆਂ ਨੇ। ਨੌਜਵਾਨਾਂ ਦੀ ਰੁਜ਼ਗਾਰ ਦਰ 'ਚ ਜ਼ਿਆਦਾ ਬਦਲਾਵ ਨਹੀਂ ਆਇਆ। ਕਈ ਸੈਕਟਰਾਂ ਦੇ ਵਿੱਚ ਨੌਕਰੀਆਂ ਖਤਮ ਹੋਈਆਂ, ਖਾਸ ਕਰਕੇ ਉਹ ਉਦਯੋਗ ਜੋ ਅਮਰੀਕੀ ਟੈਰਿਫ ਦੇ ਕਾਰਨ ਪ੍ਰਭਾਵਿਤ ਹੋ ਰਹੇ ਨੇ। ਵਿਗਿਆਨਕ ਅਤੇ ਤਕਨੀਕੀ ਸੇਵਾਵਾਂ ਵਾਲੇ ਖੇਤਰ ਦੇ ਵਿੱਚ 26,000 ਨੌਕਰੀਆਂ ਗਈਆਂ। ਟਰਾਂਸਪੋਰਟ ਅਤੇ ਵੇਅਰਹਾਊਸਿੰਗ ਸੈਕਟਰ ਦੇ ਵਿੱਚ 23,000 ਅਤੇ ਉਤਪਾਦਨ ਦੇ ਵਿੱਚ 19,000 ਨੌਕਰੀਆਂ ਖਤਮ ਹੋਈਆਂ। ਹਾਲਾਂਕਿ ਇਨ੍ਹਾਂ ਘਟਨਾਵਾਂ ਦੇ ਵਿਚਕਾਰ ਕੰਸਟਰਕਸ਼ਨ ਨੇ ਕੁਝ ਉਮੀਦ ਜਗਾਈ ਹੈ, ਜਿੱਥੇ 17,000 ਨਵੀਆਂ ਨੌਕਰੀਆਂ ਸ਼ਾਮਲ ਹੋਈਆਂ ਨੇ। ਪਿਛਲੇ ਮਹੀਨੇ ਵੀ ਅਰਥਚਾਰੇ ਵਿੱਚ 41,000 ਨੌਕਰੀਆਂ ਖਤਮ ਹੋਈਆਂ ਸਨ। ਇਹ ਨਤੀਜੇ ਅਨੁਮਾਨ ਦੇ ਨਾਲੋਂ ਵੀ ਮਾੜੇ ਨੇ। ਰੋਇਟਰਸ ਦੇ ਵੱਲੋਂ ਸਰਵੇਖਣ ਕੀਤੇ ਅਰਥ ਸ਼ਾਸਤਰੀਆਂ ਨੇ ਅੰਦਾਜ਼ਾ ਲਗਾਇਆ ਸੀ ਕਿ ਅਗਸਤ ਵਿੱਚ 10,000 ਨਵੀਆਂ ਨੌਕਰੀਆਂ ਪੈਦਾ ਹੋਣਗੀਆਂ ਅਤੇ ਬੇਰੁਜ਼ਗਾਰੀ ਦਰ 7.0% ਤੱਕ ਵਧੇਗੀ, ਪਰ ਹਕੀਕਤ ਦੇ ਵਿੱਚ ਨੌਕਰੀਆਂ ਦੇ ਵਿੱਚ ਵੱਡੀ ਕਮੀ ਤੇ ਬੇਰੁਜ਼ਗਾਰੀ ਦਰ 'ਚ ਜ਼ਿਆਦਾ ਵਾਧਾ ਹੋਇਆ ਹੈ।